ਅਕਾਲੀ ਦਲ ਨੂੰ ਅਸੀਂ ਅੱਜ ਸਵਾਲ ਪੁੱਛੇ ਸੀਗੇ, ਕੋਈ ਸਹੀ ਜਵਾਬ ਤਾਂ ਕੋਈ ਕਿਸੇ ਦਾ ਦਿੰਦਾ ਨਹੀਂ। ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਜੇ ਤੁਸੀਂ ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾਈਏ ਤਾਂ ਤੁਸੀਂ ਭਾਜਪਾ ਦੀ ਗੋਦੀ 'ਚ ਤਾਂ ਨਹੀਂ ਜਾ ਕੇ ਬੈਠੋਗੇ?
ਜੀ,
ਜਦੋਂ 14 ਵਿੱਚ ਮੋਦੀ ਬਣਿਆ ਸੀਗਾ, ਉਹਨੇ ਇਹ ਗੱਲ ਕਹੀ ਸੀਗੀ, ਪਹਿਲੇ ਹੀ ਮੇਰੀ ਸਰਕਾਰ ਬਣਾਓ, ਪਹਿਲੀ ਹੀ ਮੀਟਿੰਗ ਮੇਂ ਪਹਿਲੇ ਹੀ ਕੰਮ ਮੇਰਾ ਕਿਸਾਨੋਂ ਮਜ਼ਦੂਰੋਂ ਕਰਜ਼ਾ ਮਾਫ ਹੋਗਾ। ਅੱਜ ਤੱਕ ਕਿਉਂ ਨਹੀਂ ਮਾਫ ਹੋਇਆ?
ਬੀਜੇਪੀ ਉਸ ਤੋਂ ਬਾਅਦ ਆਈ ਹੈ ਪੂਰੇ ਦੇਸ਼ ਦੇ ਵਿੱਚ। 1947 ਤੋਂ ਬਾਅਦ 2014 ਤੱਕ ਨਹੀਂ ਇੰਨੇ ਰੇਟ ਵਧੇ ਜਿੰਨੇ 2014 ਤੋਂ 2023 ਤੱਕ ਬਣੇ। ਹੁਣ ਸਾਡੇ ਦਿੱਲੀ 18 ਮਹੀਨੇ ਬੈਠਣ ਦਾ ਕੋਈ ਫਾਇਦਾ ਨਹੀਂ, ਸਾਡੇ ਸ਼ੰਭੂ ਬਾਰਡਰ ਰਾਜਪੁਰੇ ਉੱਤੇ ਬੈਠਣ ਦਾ ਕੋਈ ਫਾਇਦਾ ਨਹੀਂ, ਜੇ ਕਿਸਾਨ ਅਕਾਲੀ ਦਲ ਨੂੰ ਵੋਟ ਪਾ ਰਹੇ ਆ। ਹੁਣ ਪੰਜਾਬ ਦੇ ਵਿੱਚ ਦਾ ਝਾੜੂ ਦਾ ਅਲਾਇੰਸ ਕਾਂਗਰਸ ਦੇ ਨਾਲ ਨਹੀਂ ਹੋਏਗਾ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਪੰਜਾਬ ਦੇ ਲੋਕ ਇਹੋ ਜਿਹੇ ਆ, ਭਿਉਂ ਭਿਉਂ ਕੇ ਜੁੱਤੀਆਂ ਮਾਰਨਗੇ ਇਹਨਾਂ ਦੇ ਜੇ ਇਹਨਾਂ ਨੇ ਅਲਾਇੰਸ ਕੀਤਾ।
ਤਾਂ ਸਾਡੇ ਨਾਲ BKU ਪੁਆਧ ਦੇ ਪ੍ਰਧਾਨ ਤਰਲੋਚਨ ਸਿੰਘ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਰਲੋਚਨ ਜੀ, ਬਹੁਤ ਬਹੁਤ ਸਵਾਗਤ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਕਹਿੰਦੀਆਂ ਹੁਣ ਸਿਆਸੀ ਹਵਾਵਾਂ? ਤੁਸੀਂ ਤਾਂ ਵਿਰੋਧ ਵੀ ਕਰ ਰਹੇ ਹੋ, ਹੁਣ ਤਾਂ ਆਮ ਆਦਮੀ ਪਾਰਟੀ ਨੂੰ ਵੀ ਸਵਾਲ ਪੁੱਛੇ ਜਾ ਰਹੇ ਨੇ, ਮਾਹੌਲ ਕੀ ਕਹਿੰਦਾ ਹੈ? ਅਕਾਲੀ ਦਲ ਨੂੰ ਸਵਾਲ ਪੁੱਛੇ ਜਾ ਰਹੇ ਆ ਕਿ ਨਹੀਂ?
ਅਕਾਲੀ ਦਲ ਨੂੰ ਅਸੀਂ ਅੱਜ ਸਵਾਲ ਪੁੱਛੇ ਸੀਗੇ, ਉਹਨਾਂ ਦੇ ਜਿਹੜੇ ਸਿਆਸੀ ਲੀਡਰ ਉਹ ਸਾਰੇ ਗੋਲਮੋਲ ਜਵਾਬ ਦਿੰਦੇ ਆ, ਕੋਈ ਸਹੀ ਜਵਾਬ ਤਾਂ ਕੋਈ ਕਿਸੇ ਦਾ ਦਿੰਦਾ ਨਹੀਂ। ਅਸੀਂ ਉਹਨਾਂ ਨੂੰ ਪੁੱਛਿਆ ਸੀ ਕਿ ਜੇ ਤੁਸੀਂ ਅਸੀਂ ਤੁਹਾਨੂੰ ਵੋਟਾਂ ਪਾ ਕੇ ਜਿਤਾਈਏ ਤਾਂ ਤੁਸੀਂ ਭਾਜਪਾ ਦੀ ਗੋਦੀ 'ਚ ਤਾਂ ਨਹੀਂ ਜਾ ਕੇ ਬੈਠੋਗੇ?
ਜੀ, ਪਹਿਲਾਂ ਭਾਈਵਾਲ ਰਹੇ ਨੇ, ਛੋਟੇ ਭਾਈ ਰਹੇ ਨੇ।
ਉਹਨਾਂ ਦੇ ਭਾਈ ਹਾਂ ਰਹੇ ਹੈ, ਉਹ ਜਵਾਨੀ ਵਾਦਾ ਕਰਕੇ ਚਲੇ ਗਏ ਕਿ ਮੇਰੀ 200 ਪਲੱਸ ਗੱਡੀ, ਅਸੀਂ ਭਾਜਪਾ ਨਾਲ ਨਹੀਂ ਮਿਲਾਂਗੇ। ਪਰ ਜੇ ਅਸੀਂ ਅਕਾਲੀ ਦਲ ਨੂੰ ਵੋਟ ਪਾਉਂਦੇ ਹਾਂ, ਸਿੱਧਾ ਭਾਜਪਾ ਦੀ ਗੋਦ 'ਚ ਜਾ ਕੇ ਉਹਨਾਂ ਦੀ ਵੋਟ ਬੀਜੇਪੀ ਨੂੰ ਹੀ ਜਾਣੀ ਹੈ, ਹੋਰ ਕਿਸੇ ਨੂੰ ਨਹੀਂ ਜਾਣੀ। ਦੂਸਰਾ ਕਾਂਗਰਸ ਦਾ ਰਿਹਾ ਕਾਂਗਰਸ ਸਾਡਾ ਸਕੂਲ ਹੈ ਤੇ ਗੌਰਮੈਂਟ ਸੀਨੀਅਰ ਸੈਕੰਡਰੀ ਸਕੂਲ ਹੈ।
ਜੀ, ਠੀਕ ਹੈ ਜੀ।
ਅਸੀਂ ਤੁਹਾਡੇ ਮਾਧਿਅਮ ਨੂੰ ਨਾ ਕਾਂਗਰਸ ਵਾਲੇ ਗੱਲ ਪਹੁੰਚਾਉਣੀ ਚਾਹੁੰਦੇ ਹਾਂ। ਇੱਥੇ ਇੱਕ ਕਮੇਟੀ ਬਣਦੀ ਹੈ ਜਿਹੜੀ ਸਕੂਲ ਦਾ ਵਿਕਾਸ ਕਰਦੀ ਹੈ ਉਹਦੇ ਵਿੱਚ ਇੱਥੇ ਸਕੂਲ ਦੀ ਟੀਚਰ ਨੇ ਲੈਟਰ ਲਿਖਿਆ ਸੀਗਾ ਨਗਰ ਕੌਂਸਲ ਚੇਅਰਮੈਨ ਨੂੰ।
ਜੀ। ਠੀਕ ਹੈ ਜੀ। ਕੀ ਲੈਟਰ 'ਚ?
ਵੀ ਜੇ ਲੈਟਰ ਦੇ ਵਿੱਚ ਇਹ ਲਿਖਿਆ ਵੀ ਅਸੀਂ ਇੱਥੇ ਜਿਹੜੀ ਕਮੇਟੀ ਆ ਉਹਦਾ ਇੱਕ ਮੈਂਬਰ ਬਣਾਉਣਾ ਜਿਹੜਾ ਇੱਥੇ ਸਕੂਲ ਦੇ ਵਿੱਚ ਉਹਦਾ ਫਾਦਰ ਦਾ ਬੱਚਾ ਕੋਈ ਇੱਥੇ ਪੜ੍ਹਦਾ ਹੋਵੇ ਸਕੂਲ ਦੇ ਵਿੱਚ। ਇਹਨਾਂ ਨੇ ਚੱਕ ਕੇ ਦੂਜੀ ਵਾਰ ਦਾ ਜੋ ਕੋਈ ਬਾਹਰੋਂ ਸਾਡੇ ਪਿੰਡ ਨੂੰ ਜਾਣਦਾ ਨਹੀਂ, ਕੁਝ ਨਹੀਂ ਕਰਦਾ, ਉਹਨੂੰ ਚੱਕ ਕੇ ਇੱਥੇ ਮੈਂਬਰ ਬਣਾਤਾ। ਕਿਉਂਕਿ ਜਿਹੜੇ ਇੱਥੇ ਸਾਡੇ ਪਹਿਲੇ ਦੋ MC ਬਣੇ ਹੋਏ ਭਾਰਤ ਦੇ ਪੁਆਧ ਪਿੰਡ ਦੇ, ਉਹ ਇਹਨਾਂ ਨੇ ਚੱਕ ਕੇ ਉਹ ਚਲੇ ਗਏ ਬਾਅਦ ਦੇ ਵਿੱਚ ਝਾੜੂ ਵਾਲੇ ਕੋਲ। ਪਹਿਲਾਂ ਕਾਂਗਰਸੀ ਸੀਗੇ ਝਾੜੂ, ਉਹਨਾਂ ਨਾਲੋਂ ਖੁੰਦਕ ਕਰਦਾ ਹੋਇਆ ਉਹਨਾਂ ਨੇ ਉੱਥੇ ਇਹ ਬਾਹਰ ਦਾ ਬੰਦਾ ਲੈ ਕੇ ਉਹਦੀ ਕਮੇਟੀ 'ਚ ਪਾਤਾ। ਜੇ ਸਾਡੇ ਪਿੰਡ ਦਾ ਕੋਈ ਬੰਦਾ ਹੀ ਨਹੀਂ ਹੈ, ਸਾਡੇ ਪਿੰਡ ਦੇ ਸਕੂਲ ਦਾ ਵਿਕਾਸ ਕੀ ਕਰੂਗਾ? ਦੂਜਾ ਰਹਿ ਗਿਆ ਜਿਹੜੇ ਭਾਜਪਾ ਦੀ ਤੁਸੀਂ ਪਰਨੀਤ ਕੌਰ ਦੀ ਗੱਲ ਕਰਦੇ ਆ, ਇਹ ਦਲ ਬਦਲੂ ਹੈ। ਪਹਿਲਾਂ ਅੱਜ ਤੱਕ ਪਹਿਲਾਂ ਕਾਂਗਰਸੀ, ਪਹਿਲਾਂ ਕੱਲ ਕਾਨੂੰਨ ਛੱਡ ਕੇ ਜਦੋਂ 84 ਦੇ ਵਿੱਚ ਕਾਂਡ ਹੋਇਆ, ਹਰਮੰਦਰ ਸਾਹਿਬ ਦੇ ਅਟੈਕ ਉੱਤੇ, ਉੱਥੋਂ ਛੱਡ ਕੇ ਅਕਾਲੀ ਦਲ 'ਚ ਵੜ ਗਏ। ਉੱਥੇ ਇਹਨਾਂ ਦੀ ਗੱਲ ਨਹੀਂ ਗਲੀ, ਫਿਰ ਕਾਂਗਰਸ ਦੇ ਵਿੱਚ ਆ ਗਏ। ਸਾਰੀ ਉਮਰ ਇਹਨਾਂ ਕਾਂਗਰਸ, ਹੁਣ ਜਾ ਕੇ ਭਾਜਪਾ 'ਚ ਵੜ ਗਏ। ਅਸੀਂ ਭਾਜਪਾ ਵਾਲਿਆਂ ਦਾ ਸਾਡਾ ਕੋਈ ਵਿਰੋਧ ਨਹੀਂ ਹੈਗਾ। ਵਿਰੋਧ ਸਿਰਫ ਇਸ ਗੱਲ, ਸਾਡੇ ਸਵਾਲਾਂ ਦੇ 11 ਸਵਾਲਾਂ ਦੇ ਜਵਾਬ ਦੇ ਦੇਣ।
ਤੇ ਸਾਨੂੰ ਜਦ ਸਾਡੇ ਜਿੱਥੇ ਮਰਜ਼ੀ ਪ੍ਰਚਾਰ ਕਰਨ, ਕੋਈ ਮੈਨੂੰ ਸਾਡੇ ਜਵਾਬ ਹੀ ਨਹੀਂ ਦਿੰਦੇ। ਖੁੱਲੀ ਬਹਿਸ ਤੁਹਾਡੇ ਚੈਨਲ ਸੀ, ਉਹਨੂੰ ਟਾਈਮ ਉਹਨਾਂ ਦਾ, ਜਗ੍ਹਾ ਉਹਨਾਂ ਦੀ, ਅਸੀਂ ਤੱਥਾਂ ਦੇ ਨਾਲ ਉਹਨਾਂ ਪੇਸ਼ ਰੱਖਾਂ ਵੀ ਸਾਡੇ ਜਿਹੜੇ ਸਵਾਲਾਂ ਦੇ ਜਵਾਬ ਦਿਓ। ਤੁਹਾਨੂੰ ਤੱਥਾਂ ਨਾਲ ਪੇਸ਼, ਤੁਸੀਂ ਕਹਿੰਦੇ ਐਮਐਸਪੀ ਮਿਲੀ, ਅਸੀਂ ਤੱਥ ਵੀ ਪੇਸ਼ ਕਰਾਂਗੇ ਵੀ ਐਮਐਸਪੀ ਕਿਉਂ ਨਹੀਂ, ਕਿਉਂ ਗਰੰਟੀ ਤੁਸੀਂ ਬਣਾਉਂਦੇ। ਜਦੋਂ
ਇਹ ਜਿਹੜੇ 11 ਸਵਾਲ ਹੈ ਜੀ ਤੁਹਾਡੇ, ਇਹ ਸਾਰੇ ਸਿਆਸੀ ਲੀਡਰਾਂ ਨਾਲ ਹੈ ਕਿ ਸਿਰਫ ਇਕੱਲੇ ਭਾਜਪਾ ਦੇ ਲੀਡਰਾਂ ਨਾਲ ਹੈ ਜੀ?
ਹਾਂਜੀ, ਇਹ ਜਿਹੜੇ 11 ਸਵਾਲ ਹੈ, ਇਹ ਹੈਗੇ ਸਿਰਫ ਭਾਜਪਾ ਦੇ।
ਭਾਜਪਾ ਦੇ ਜੀ।
ਬਾਕੀ ਸਵਾਲ ਦੂਜੇ ਭਾਜਪਾ ਵਾਲਿਆਂ ਦੇ ਵੀ ਸਾਡੇ ਕੋਲ 30 35 ਸਵਾਲ ਹੈਗੇ ਆ। ਉਹ ਜੇ ਤੁਸੀਂ ਕਹਿੰਦੇ ਤੁਹਾਨੂੰ ਲਿਸਟ ਅਸੀਂ ਬਾਅਦ ਚ ਭੇਜਦੇ ਹਾਂ, ਹੁਣ ਇਸ ਟਾਈਮ ਮੇਰੇ ਕੋਲ ਹੈ ਨਹੀਂ, ਘਰ ਵੀ ਮੇਰੇ ਫੋਨ ਦੇ ਵਿੱਚ ਹੈਗੀ ਹੈ। 30 35 ਸਵਾਲ ਉਹਨਾਂ ਦੇ ਵੀ ਹੈਗੇ ਜਿਹੜੇ ਉਹਨਾਂ ਨੂੰ ਅਸੀਂ ਬਣਦੇ ਪੁੱਛਦੇ ਆ। ਜਿਹੜੇ ਭਾਜਪਾ ਦੇ ਸਵਾਲ, ਸਾਡਾ ਸਭ ਤੋਂ ਪਹਿਲਾ ਸਵਾਲ ਇਹਨਾਂ ਨੇ, ਜੋ ਅਸੀਂ ਦਿੱਲੀ ਨੂੰ ਸ਼ਾਂਤਮਈ ਜਾ ਰਹੇ ਸੀਗੇ, ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਸ਼ਾਂਤਮਈ ਨਾਲ ਜਾ ਰਹੇ ਹਾਂ। ਜਦੋਂ ਕਿ ਸਾਡੀ ਦਿੱਲੀ ਰਾਜਧਾਨੀ ਸਾਡੀ ਵੀ ਹੈ, ਕੋਈ ਸਾਡੀ ਰਾਜਧਾਨੀ ਪਾਕਿਸਤਾਨ ਦੀ ਲਾਹੌਰ ਤਾਂ ਹੈ ਨਹੀਂ। ਅਸੀਂ ਸ਼ਾਂਤਮਈ, ਇਹਨੇ ਸਾਡੇ ਰਸਤੇ 'ਚ ਕਿੱਲ ਕਿਉਂ ਕੱਢੇ, ਸਾਡੇ ਟਰੈਕਟਰ ਕਿਉਂ ਭੰਨੇ, ਅਥਰੂ ਗੈਸ ਕਿਉਂ ਛੱਡੇ, ਸਾਡਾ ਬੰਦਾ 7.62 mm SLR ਦੀ ਗੋਲੀ, ਸੈਲਫ ਲੋਡਿੰਗ ਰਾਈਫਲ ਹੈ, ਉਹਦੀ ਗੋਲੀ ਨਾਲ ਇਹਨਾਂ ਨੇ ਸ਼ੁਭਕਰਨ ਸਿੰਘ ਮਾਰਿਆ, ਉਹ ਕਿਉਂ ਮਾਰਿਆ? ਤੇ ਇਹਨਾਂ ਦੇ ਜਵਾਬ ਹੈ, ਜਦੋਂ ਮੋਦੀ ਨੇ, ਜਦੋਂ 14 ਵਿੱਚ ਮੋਦੀ ਬਣਿਆ ਸੀਗਾ, ਉਹਨੇ ਇਹ ਗੱਲ ਕਹੀ ਸੀਗੀ, पहले ही मेरी सरकार बनाओ, पहले ही मीटिंग में पहले ही काम मेरा किसानों और मजदूरों का कर्जा माफ होगा, ਅੱਜ ਤੱਕ ਕਿਉਂ ਨਹੀਂ ਮਾਫ ਹੋਇਆ? ਉਹਦਾ ਵਾਅਦਾ ਕੀਤਾ ਹੋਇਆ। ਜਦੋਂ ਅਸੀਂ 13 ਮਹੀਨੇ ਉੱਥੇ ਦਿੱਲੀ 'ਚ ਬੈਠੇ ਰਹੇ ਧਰਨੇ ਉੱਤੇ, ਉੱਥੇ ਮੋਦੀ ਨੇ ਵਾਅਦਾ ਕੀਤਾ ਸੀਗਾ ਕਿ ਜੀ ਮੈਂ ਤੁਹਾਨੂੰ ਐਮਐਸਪੀ ਤੇ ਗਰੰਟੀ ਵੀ ਦਊਂਗਾ ਬਣਾ ਕੇ ਤੁਹਾਨੂੰ। ਜਿਹੜੇ ਲਖੀਮਪੁਰ ਕਾਂਡ ਹੋਇਆ, ਤਿੰਨ ਸਾਡੇ ਜਿਵੇਂ ਕਿਸਾਨ ਮਰੇ, ਇੱਕ ਪੱਤਰਕਾਰ ਤੁਹਾਡਾ ਭਾਈ ਮਰਿਆ ਸੀਗਾ ਉਹਨਾਂ ਦੇ ਵਿੱਚ, ਜਿਨ੍ਹਾਂ ਉੱਤੇ ਗੱਡੀ ਚੜਾਈ ਸੀ, ਉਹਨਾਂ ਦਾ ਇਨਸਾਫ ਵੀ ਦਊਂਗਾ। ਜਦ ਕਿ ਉਹਨਾਂ ਦੇ ਜਿਹੜਾ ਅਜਰਾ ਮਿਸ਼ਰ ਟੈਣੀ ਹੈ, ਉਹਨੂੰ ਚੱਕ ਕੇ ਇਹਨੇ ਟਿਕਟ ਦੇਤੀ, ਉਹ ਕਿਉਂ ਦਿੱਤੀ ਹੈ? ਇਹ ਸਾਡੇ ਸਵਾਲ ਹੋਰ ਵੀ ਹੈਗੇ ਆ, 11 ਸਾਲ ਤੋਂ ਕੱਲਾ ਕੱਲਾ ਮੂੰਹ ਜ਼ਬਾਨੀ ਗਿਣਾ ਦਿੰਦਾ। ਦੂਸਰੇ ਜੇ ਪੂਰੇ ਸੁਣਨੇ ਤਾਂ ਲੰਬਾ ਜ਼ਿਆਦਾ ਹੋ ਜਾਏਗਾ, ਇਸ ਦਾ ਟਾਈਮ ਘੱਟ ਹੈ। ਹੋਰ ਜਿਹੜੀ ਤੁਸੀਂ ਪੁੱਛਦੇ, ਸਾਡਾ ਭਾਜਪਾ ਇਸ ਲਈ ਵਿਰੋਧ ਹੈ, ਨਾ ਕਿ ਉਹ ਸਾਡਾ ਉਹਨਾਂ ਦੇ ਪਰਨੀਤ ਨਾਲ ਸਾਡਾ ਕੋਈ ਵਿਰੋਧ ਨਹੀਂ ਹੈਗਾ। ਜੀ ਸ਼ਾਦ ਕੇ ਆਵੇ ਉਹ ਭਾਜਪਾ ਨੂੰ ਛੱਡ, ਸਾਡੇ ਅਸੀਂ ਵਿਰੋਧ ਕਰਨਾ ਛੱਡ ਦੇਂਗੇ।
ਗੱਲ ਪ੍ਰਦੀਪ ਫਿਰ ਉਹੀ ਆ ਜਾਂਦੀ ਹੈ, ਜਿਹੜਾ ਐਮਐਲਏ ਘੱਗਰ ਤੋਂ ਉੱਧਰ ਬਣ ਗਿਆ ਉਹ ਘੱਗਰ ਤੋਂ ਇੱਧਰ ਨਹੀਂ ਆਉਂਦਾ, ਜਿਹੜਾ ਐਮਪੀ ਬਣ ਗਿਆ ਉਹ ਬਨੂੜ ਤੋਂ ਇੱਧਰ ਨਹੀਂ ਆਉਂਦਾ।
ਹੂੰ ਜੀ
ਰਹਿ ਗਿਆ zirakpur ਡੇਰਾਬੱਸੀ ਦਾ ਇਲਾਕਾ ਜਿਹੜਾ ਹੈ, ਇਹ ਲਵਾਰਿਸ ਇਲਾਕਾ ਛੱਡਿਆ ਜਾਂਦਾ।
ਜੀ।
ਕਦੀ ਵੀ ਐਮਐਲਏ ਐਮਪੀ ਜਿਹੜੇ ਇੱਥੇ ਨਹੀਂ ਆਉਂਦੇ।
ਹੂੰ
ਲੋਕੀ ਇੱਥੇ ਤਿਆਰ ਨੇ, ਗੱਲਬਾਤ ਕਰਨ ਵਾਸਤੇ ਤਿਆਰ ਨੇ ਕਿ ਸਾਡੇ ਮਸਲੇ ਦਾ ਹੱਲ ਕਰੋ, ਪਰ ਵੋਟਾਂ ਵਿੱਚ ਵੀ ਆ ਕੇ ਗੋਲਮੋਲ ਗੱਲ ਕਰਨ ਦਾ ਮਤਲਬ ਇਹੀ ਹੈ ਕਿ ਉਹਨਾਂ ਕੋਲ ਹੱਥ ਪੱਲੇ ਕੁਝ ਨਹੀਂ ਹੈਗਾ, ਸਿਰਫ ਐਮਐਲਏ ਨਾਮ ਦਾ ਗੱਡੀ ਤੇ ਸਟਿੱਕਰ ਹੈਗਾ ਜੀ।
ਹੂੰ ਹੂੰ ਆ ਹੁਣ ਹੰਸਰਾਜ ਹੰਸ ਜੀ ਨੇ ਬਿਆਨ ਦਿੱਤਾ ਹੀ ਹੈ, ਕਹਿੰਦੇ ਇੱਕ ਵਾਰੀ 4 ਤਰੀਕ ਆ ਲੈਣ ਦੋ, ਕਰਦੇ ਹਾਂ ਆਪਾਂ ਸਾਰਿਆਂ ਨਾਲ ਗੱਲ ਕਰਦੇ ਹਾਂ।
ਬਿਲਕੁਲ ਤੁਸੀਂ ਦੇਖੋ, ਮੈਂ ਕਹਿੰਦਾ ਆਪਾਂ ਸਾਰਿਆਂ ਨਾਲ ਵੀ ਅਗਰ ਗੱਲ ਕਰਦੇ ਵੀ ਹਾਂ ਤਾਂ ਵੀ ਇਹੀ ਗੱਲ ਨਿਕਲ ਕੇ ਆਏਗੀ।
ਇੱਕ ਸਾਡਾ ਮੇਨ ਮੁੱਦਾ ਹੋ ਰਿਹਾ ਜੀ ਐਮਐਲਏ ਨਾਲ ਜੁੜਿਆ ਹੋਇਆ, ਇਹ ਬਾਕਰ ਪਿੰਡ ਦਾ ਹੈ, ਜਿਹੜਾ ਡੇਰਾਬੱਸੀ ਕੋਲ ਬਾਕਰਪੁਰ ਪਿੰਡ ਹੈ, ਪਰਾਗਪੁਰ ਨਾਲ ਹੈ।
ਜੀ
ਇਹ ਜਿਸ ਤਰ੍ਹਾਂ ਇਹ ਜ਼ਮੀਨ ਹੈ, ਇੱਕ ਵੱਟ ਹੈ, ਇੱਧਰਲੇ ਪਾਸੇ ਵੱਟ ਜ਼ਮੀਨ ਦੀ ਹੈਗੀ ਪਰਾਗਪੁਰ ਦੀ, ਇੱਧਰਲੇ ਪਾਸੇ ਹੈਗੀ ਬਾਕਰਪੁਰ ਦੀ।
ਠੀਕ ਹੈ ਜੀ,
ਜਿਹੜੀ ਬਾਕਰਪੁਰ ਦੀ ਜ਼ਮੀਨ ਜਿਹੜਾ ਭਾਰਤਮਾਲਾ ਰੋਡ ਨਿਕਲ ਰਹੀ ਹੈ, ਭਾਰਤਮਾਲਾ ਪ੍ਰੋਜੈਕਸ਼ਨ ਦੀ ਰੋਡ ਨਿਕਲ ਰਹੀ ਹੈ, ਇਹਦੀ ਜ਼ਮੀਨ ਦਾ ਰੇਟ ਹੈਗਾ 4 ਕਰੋੜ 72,000, ਪਤਾ ਨਹੀਂ ਇੰਨਾ ਕੁਛ ਰੱਖਿਆ ਆ।
ਠੀਕ ਹੈ ਜੀ,
ਜਿਹੜੀ ਪਰਾਗਪੁਰ ਦੀ ਜ਼ਮੀਨ ਹੈ, ਜਦੋਂ ਕਿ ਉਹਦੇ ਵਿੱਚ ਵੀ ਉਹੀ ਫਸਲ ਉੱਗਦੀ ਹੈ, ਜ਼ਮੀਨ ਵੀ ਉਹੀ ਹੈ, ਪਾਣੀ ਵੀ ਉਨਾ ਹੀ ਹੈ, ਸਭ ਕੁਛ। ਇੱਧਰ ਬਾਕਰਪੁਰ ਵਿੱਚ ਸਿਰਫ ਇੱਕ ਵੱਟ ਹੈ, ਜਿਹਨੂੰ ਆਪਾਂ ਡੋਲ ਕਹਿੰਦੇ ਇੱਧਰ ਦੀ ਭਾਸ਼ਾ ਦੇ ਵਿੱਚ, ਪੁਆਧੀ ਭਾਸ਼ਾ ਮੈਂ ਕਹਿੰਦੇ ਹਾਂ, ਮੈਂ ਪੁਆਧੀ ਭਾਸ਼ਾ ਬੋਲਦੇ ਹਾਂ ਹੁਣ।
ਠੀਕ ਹੈ,
ਉਹ ਉਸਕੀ ਇਹਨਾਂ ਨੇ ਕੀਮਤ ਰੱਖੀ ਹੈ 1 ਕਰੋੜ 52 ਲੱਖ, ਤੇ ਉਹਦੀ ਜ਼ਮੀਨ ਕੀ ਇਹਨਾਂ ਨੇ ਕੀਮਤ 4 ਕਰੋੜ 72 ਹਜ਼ਾਰ ਰੁਪਏ ਕਿਉਂ ਰੱਖੀ ਹੈ?
ਠੀਕ ਹੈ।
ਕਿ ਜਦ ਕਿ ਜ਼ਮੀਨ ਤਾਂ ਉਹਨੇ ਵੀ ਉਹੀ ਦੇ ਦੀ ਹੈ, ਉਪਜਾਊ ਜ਼ਮੀਨ ਉਹ ਵੀ ਹੈ, ਉਪਜਾਊ ਉਹ ਵੀ ਹੈ। ਇਹਨੇ ਕਹਿ ਰੱਖਿਆ ਜਾਗਾ ਜੀ ਇਹ ਤਾਂ ਸ਼ਰਮੇ ਨੇ ਸਾਡਾ ਪਿੰਡ ਜਿਰਪਾ ਐਮਸੀ ਚ ਪਾ, ਜਦ ਕਿ ਐਮਸੀ ਚ ਪੈ ਨਹੀਂ ਸਕਦਾ, ਘੱਗਰ ਤੋਂ ਪਾ ਰਿਹਾ, ਉਹ ਤਾਂ ਡੇਰਾ ਸੀ, ਐਮਸੀ ਜਾਣਾ ਚਾਹੀਦਾ, ਉਰੇ ਪੈ ਹੀ ਨਹੀਂ ਸਕਦਾ ਹੈਗਾ। ਸ਼ਰਮਾ ਜੀ ਨੂੰ ਪੁੱਛੋ ਜਾ ਕੇ, ਸ਼ਰਮਾ ਕਹਿੰਦੇ ਮੈਂ ਤਾਂ ਕੋਈ ਪਿੰਡ ਪਵਾਇਆ ਹੀ ਨਹੀਂ ਹੈਗਾ। ਇਹ
ਤੁਹਾਨੂੰ ਕੀ ਵਜ੍ਹਾ ਲੱਗਦੀ ਹੈ ਕਿ ਇੱਧਰ ਵਾਲੇ ਦੀ ਕੀਮਤ ਜ਼ਿਆਦਾ ਤੇ ਇੱਧਰ ਵਾਲੇ ਦੀ ਘੱਟ ਹੈ?
ਉਹ ਐਮਐਲਏ ਹੈ, ਇਹਨੇ ਆਪਣੀ ਜੀ ਉੱਥੇ ਮਿਲ ਕੇ ਉੱਪਰ ਮਿਲ ਕੇ ਆਪਣੀ ਕੀਮਤ ਜ਼ਿਆਦਾ। ਇਹਦੇ 12 ਕਿੱਲੇ ਜ਼ਮੀਨ ਤੋਂ ਵਿੱਚ ਆ ਰਹੇ ਆ, 12 ਕਿੱਲੇ ਤੁਸੀਂ ਲਾ ਲਓ 4 ਕਰੋੜ ਨਾਲ ਕਿੰਨਾ ਬਣ ਗਿਆ? 12 ਚੌਕ 48, 48 ਕਰੋੜ ਜ਼ਮੀਨ ਦਾ ਬਣ ਗਿਆ ਇਹਦਾ। ਉੱਥੇ ਜਿਹੜਾ 72,000 ਉੱਤੇ ਉੱਪਰੋਂ ਐਕਸਟਰਾ ਹੁਣ ਇਹ ਤੁਸੀਂ ਹਿਸਾਬ ਲਾ ਲਓ।
ਜੀ।
ਉਹੀ ਬਿਲਕੁਲ ਜੀ, ਫਰਕ ਤਾਂ ਪੈਂਦਾ ਹੈ।
ਫਰਕ ਤਾਂ ਪੈਂਦਾ ਹੈ।
ਗੱਲ ਉਹੀ ਆ ਜਾਂਦੀ ਕਿ ਐਮਐਲਏ ਜਿੰਨੀ ਵਾਰ ਵੀ ਆਉਂਦੇ ਆ ਜਾਂ ਐਮਐਲਏ ਬਣਦੇ ਨੇ, ਉਹ ਸਿਰਫ ਆਪਣੀ ਹੀ ਜ਼ਮੀਨ ਜਾਂ ਆਪਣੇ ਹੀ ਫਾਇਦੇ ਵਾਸਤੇ ਬਣਦੇ ਨੇ, ਜਨਤਾ ਦਾ ਕੋਈ ਫਾਇਦਾ ਨਹੀਂ ਹੋ ਰਿਹਾ। ਇਹਦਾ ਮਤਲਬ ਅੱਜ ਅਸੀਂ ਜਿੱਥੇ ਭਬਾਤ ਪਿੰਡ ਖੜੇ ਹੈਗੇ ਆ, ਇਹ ਇੱਕ ਸ਼ਹਿਰੀ ਪਿੰਡ ਹੈ।
ਜੀ। ਹੂੰ ਹੂੰ
ਇਹ ਕੋਈ ਇਹ ਨਹੀਂ ਹੈ ਕਿ ਬਹੁਤ ਬਾਰਡਰ ਏਰੀਆ ਹੈ ਜਾਂ ਬਹੁਤ ਪਿਛਲਾ ਪਿੰਡ ਨਹੀਂ ਹੈ, ਸ਼ਹਿਰੀ ਪਿੰਡ ਹੈ, ਸ਼ਹਿਰ ਦੇ ਵਿੱਚ ਪਿੰਡ ਹੈ।
ਜੀ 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 ਜੀ। ਸ਼ਹਿਰ ਦੇ ਵਿੱਚੋਂ ਵਿੱਚ ਹੈ।
ਇੱਥੇ ਸੁਸਾਇਟੀਆਂ ਵੱਡੇ ਵੱਡੇ ਬਿਲਡਰਾਂ ਨੇ ਬਣਾਈਆਂ ਹੋਈਆਂ ਨੇ, ਪਰ ਜਿਹੜਾ ਪਿੰਡ ਦਾ ਮਸਲੇ ਹੈਗੇ ਆ ਉਹ ਅੱਜ ਤੱਕ ਨਹੀਂ ਖਤਮ ਹੋਏ। ਜਿੰਨੀਆਂ ਵੱਡੀਆਂ ਸੁਸਾਇਟੀਆਂ ਹੋਣਗੀਆਂ, ਉਹਨਾਂ ਦੀ ਸੜਕਾਂ ਵੀ, ਪਾਣੀ ਵੀ, ਸਭ ਕੁਝ ਉੱਥੇ ਪੂਰਾ ਮਿਲੇਗਾ, ਪਰ ਪਿੰਡ ਵਾਲਿਆਂ ਵਾਸਤੇ ਇੱਕ ਹਸਪੀਟਲ ਔਰ ਸਕੂਲ ਔਰ ਕੁਝ ਵੀ ਨਹੀਂ ਮਿਲੇਗਾ।
ਆਪਾਂ ਹੋਰ ਵੀਰ ਭਰਾਵਾਂ ਨਾਲ ਗੱਲ ਕਰਦੇ ਹਾਂ ਇਸ ਮਸਲੇ ਤੇ।
ਬਿਲਕੁਲ ਜੀ, ਆਪਾਂ ਗੱਲ ਕਰਦੇ ਹਾਂ।
ਜੀ। ਅੱਛਾ ਵੀਰ ਜੀ, ਤੁਹਾਡਾ ਕੀ ਕਹਿਣਾ ਆ ਸਿਆਸੀ ਮਾਹੌਲ ਨੂੰ ਲੈ ਕੇ? ਕੀ ਕੁਝ ਜ਼ਰੂਰਤਾਂ, ਕੀ ਕੁਝ ਲੋੜਾਂ ਨੇ ਇੱਥੇ ਦੀਆਂ?
ਲੋੜ ਤਾਂ ਹਸਪੀਟਲ ਵਗੈਰਾ ਦੀ, ਸਭ ਦੀ ਹਸਪੀਟਲ ਦੀ ਲੋੜ ਹੁੰਦੀ ਹੈ ਜੀ। ਹਾਂਜੀ।
ਤੇ ਇੱਥੇ ਹੈ ਨਹੀਂਗਾ?
ਨਹੀਂ ਜੀ।
ਠੀਕ ਹੈ।
ਦੇਖੋ ਪ੍ਰਦੀਪ ਵੀਰੇ, ਗੱਲ ਇਦਾਂ ਏ, ਵੋਟਾਂ ਦੇ ਵਿੱਚ ਲੀਡਰਾਂ ਨੂੰ ਕਾਹਤੇ ਆਮ ਲੋਕ ਯਾਦ ਆਉਂਦੇ ਆ, ਤੇ ਆਮ ਲੋਕਾਂ ਨੂੰ ਵੀ ਇਹ ਸਮਝਣਾ ਪੈਣਾ ਵੀ ਸਾਡੇ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਸਮਝਣਾ ਪੈਣਾ ਵੀ ਸਾਡੇ ਲਈ ਕਿਹੜੀ ਸਰਕਾਰ ਸਹੀ ਆ, ਕਿਹੜੀ ਗਲਤ ਆ। ਤੇ ਅਸੀਂ ਜੇ ਸਰਕਾਰ ਤੋਂ ਸਵਾਲ ਪੁੱਛਦੇ ਆ ਤਾਂ ਉਹ ਸਰਕਾਰ ਸਾਡੇ ਸਵਾਲਾਂ ਦਾ ਜਵਾਬ ਦੇ ਸਕਦੀ ਆ। ਉਹ ਉਦੋਂ ਹੀ ਦੇ ਸਕਦੀ ਆ ਜਦੋਂ ਉਹ ਸਰਕਾਰ ਦੀ ਨੀਤੀਆਂ ਸਹੀ ਆ। ਸਭ ਤੋਂ ਸ਼ੁਰੂਆਤ ਤੋਂ ਆਪਾਂ ਗੱਲ ਕਰੀਏ 2014 ਦੀ, ਬੀਜੇਪੀ ਉਸ ਤੋਂ ਬਾਅਦ ਆਈ ਆ ਪੂਰੇ ਦੇਸ਼ ਦੇ ਵਿੱਚ। ਸਿਲੰਡਰ, ਪੈਟਰੋਲ, ਡੀਜ਼ਲ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਏ ਵੀ ਡਬਲ ਡਬਲ ਰੇਟ ਹੋਇਆ। ਸਿਲੰਡਰ ਦਾ 400 ਤੋਂ 1100 ਰੁਪਇਆ ਹੋਇਆ। ਆਮ ਲੋਕਾਂ ਨੂੰ ਨਾ ਇਦਾਂ ਸਮਝਣਾ ਪਊਗਾ। ਪੈਟਰੋਲ 35-40 ਰੁਪਏ ਤੇ 80 ਰੁਪਏ ਹੋਇਆ। ਮਤਲਬ 1947 ਤੋਂ ਬਾਅਦ 2014 ਤੱਕ ਨਹੀਂ ਇੰਨੇ ਰੇਟ ਵਧੇ ਜਿੰਨੇ 2014 ਤੋਂ 2023 ਤੱਕ ਬਣੇ। ਆਮ ਲੋਕਾਂ ਨੂੰ ਇਦਾਂ ਸਮਝਣਾ ਪਊਗਾ। ਹੁਣ ਗੱਲ ਇਹ ਹੈ ਵੀ ਜਿਹੜਾ ਬੀਜੇਪੀ ਹੈ ਸਰਕਾਰ, ਉਹ ਕਿੱਦਾਂ ਮਹਿੰਗਾਈ ਲੈ ਕੇ ਆ ਰਹੀ ਹੈ, ਉਹਦੇ ਨਾਲ ਆਮ ਲੋਕਾਂ ਦੀ ਜ਼ਿੰਦਗੀ ਤੇ ਕਿੰਨਾ ਪ੍ਰਭਾਵ ਪੈ ਰਿਹਾ। ਆਮ ਲੋਕਾਂ ਦੀ ਜ਼ਿੰਦਗੀਆਂ ਦੇ ਵਿੱਚੋਂ ਮਤਲਬ ਜਿਹੜਾ ਟੋਟਲ ਪੈਸਾ ਏ, ਉਹ ਚਾਹੇ ਤਾਂ ਤਨਖਾਹ ਦੇ ਕੇ ਉਹ ਤੁਸੀਂ ਪੈਟਰੋਲ ਡੀਜ਼ਲ ਰਾਹੀਂ ਕੱਢ ਲਓ, ਸਿਲੰਡਰ ਰਾਹੀਂ ਕੱਢ ਲਓ, ਇੱਕ ਪਾਸੇ ਤਨਖਾਹਾਂ ਵਧਾ ਦਿਓ, ਉਹ ਦੋਵੇਂ ਪਾਸੋਂ ਇੱਦਾਂ ਪੈਸਾ ਕੱਢ ਲਓ। ਹੁਣ ਗੱਲ ਇਹ ਆ, ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਦੇ ਰਾਹੀਂ ਸਿਰਫ ਇਹੀ ਅਪੀਲ ਕਰਨਾ ਚਾਹੁੰਦਾ ਹਾਂ ਵੀ ਦੇਖੋ, ਬੀਜੇਪੀ ਦੀ ਜਿਹੜੀ ਨੀਤੀਆਂ ਹੈ ਉਹ ਪੰਜਾਬ ਪੱਖੀ ਨਹੀਂ ਹੈਗੀਆਂ। ਅਸੀਂ ਤਾਂ ਦੇਖੋ ਪੰਜਾਬ ਦੇ ਹਾਂ, ਅਸੀਂ ਪੰਜਾਬ ਬਾਰੇ ਸੋਚਣਾ। ਹੁਣ ਗੱਲ ਇੱਥੇ ਇਹ ਸੋਚਣੇ ਵਾਲੀ ਆ, ਸਾਡੇ ਕਿਸਾਨ ਵੀਰ ਜਿਹੜੇ ਪੰਜਾਬ ਨੂੰ ਲੋਕ ਪਿਆਰ ਕਰਦੇ ਆ, ਉਹ ਬੀਜੇਪੀ ਦੇ ਬਿਲਕੁਲ ਖਿਲਾਫ ਨੇ, ਕਿਉਂਕਿ ਬੀਜੇਪੀ ਦੀ ਨੀਤੀਆਂ ਪੰਜਾਬ ਪੱਖੀ ਨਹੀਂ ਹੈਗੀਆਂ।
ਤੇ ਦੂਜੀ ਗੱਲ, ਹੁਣ ਮੈਂ ਕਈ ਵੀਰਾਂ ਨੂੰ ਮੈਂ ਪੁੱਛਦਾ ਏ ਵੀ ਤੁਸੀਂ ਇਸ ਵਾਰ ਵੋਟ ਕਿਹਨੂੰ ਪਾਉਂਦੇ ਹੋ, ਠੀਕ ਹੈ, ਜਿਵੇਂ ਨਾਰਮਲ ਅਕਸਰ ਗੱਲ ਚੱਲਦੀ ਹੈ। ਹੁਣ ਸਾਡੇ ਦਿੱਲੀ 18 ਮਹੀਨੇ ਬੈਠਣ ਦਾ ਕੋਈ ਫਾਇਦਾ ਨਹੀਂ, ਸਾਡੇ ਸ਼ੰਭੂ ਬਾਰਡਰ ਰਾਜਪੁਰੇ ਉੱਤੇ ਬੈਠਣ ਦਾ ਕੋਈ ਫਾਇਦਾ ਨਹੀਂ ਜੇ ਕਿਸਾਨ ਅਕਾਲੀ ਦਲ ਨੂੰ ਵੋਟ ਪਾ ਰਹੇ ਆ। ਹੁਣ ਤੁਸੀਂ ਆਪ ਸੋਚੋ ਵੀ ਜੇ ਤੁਸੀਂ ਐਮਪੀ ਕੈਂਡੀਡੇਟ ਨੂੰ ਇੱਕ, ਕਿਉਂਕਿ ਇਹ ਵੋਟਾਂ ਐਮਐਲਏ ਦੀ ਨਹੀਂ ਹੈਗੀਆਂ, ਇਹ ਸਾਨੂੰ ਸਮਝਣਾ ਪੈਣਾ, ਆਮ ਲੋਕਾਂ ਨੂੰ ਸਮਝਣਾ ਪੈਣਾ, ਇਹ ਐਮਪੀ ਦੀ ਵੋਟਾਂ ਨੇ। ਜੇ ਅਸੀਂ ਅਕਾਲੀ ਦਲ ਦੇ ਆਗੂ ਪੰਜਾਬ ਦੇ ਵਿੱਚ ਐਮਪੀ ਦੀ ਸੀਟਾਂ ਤੇ ਜਿਤਾਵਾਂਗੇ ਤਾਂ ਉਹ ਮੈਨੂੰ ਐ ਦੱਸੋ ਵੀ ਅੱਗੇ ਕਿਹਨੂੰ ਵੋਟ ਪਾਣਗੇ, ਕਿਹਨੂੰ ਆਪਣੀ ਹਮਾਇਤ ਦੇਣਗੇ? ਉਹ ਉਹਨਾਂ ਕੋਲ ਦੋ ਹੀ ਆਪਸ਼ਨ ਆ, ਜਾਂ ਤਾਂ ਰਾਹੁਲ ਗਾਂਧੀ ਨੂੰ ਦੇਣਗੇ ਜਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਬੀਜੇਪੀ ਨੂੰ ਦੇਣਗੇ। ਹੁਣ ਜੇ ਅਕਾਲੀ ਦਲ ਦਾ ਬੰਦਾ ਹੈ, ਉਹ ਕਾਂਗਰਸ ਨੂੰ ਤਾਂ 100 ਕੀ 500% ਡੈੱਡ ਸ਼ੋਰ ਆ ਕਿ ਉਹ ਸਮਰਥਨ ਰਾਹੁਲ ਗਾਂਧੀ ਨੂੰ ਨਹੀਂ ਦਊਗਾ। ਫਿਲਹਾਲ ਤਾਂ ਸਾਡੀ ਇਹੀ ਲੜਾਈ ਆ ਕਿ ਬੀਜੇਪੀ ਨੂੰ ਪੰਜਾਬ ਦੇ ਵਿੱਚੋਂ, ਪੂਰੇ ਦੇਸ਼ ਚੋਂ ਹਰਾਇਆ ਜਾਵੇ। ਜਦੋਂ ਬੀਜੇਪੀ ਹਾਰੂਗੀ ਆਉਣ ਵਾਲੇ ਟਾਈਮ 'ਚ, ਤਾਂ ਹੀ ਅਸੀਂ ਵੋਟਾਂ ਪਾਉਣ ਜੋਗੇ ਹੋਵਾਂਗੇ, ਲੋਕਤੰਤਰ ਵੀ ਤਾਂ ਹੀ ਬਚੂਗਾ, ਨਹੀਂ ਤਾਂ ਮੈਨੂੰ ਐ ਲੱਗਦਾ ਆਉਣ ਵਾਲੇ ਟਾਈਮ 'ਚ ਵੋਟਾਂ ਵੀ ਪਾਉਣ ਜੋਗਾ ਸਾਡੇ ਕੋਲ ਨਹੀਂ ਰਹਿਣਾ। ਹੁਣ ਗੱਲ ਪੰਜਾਬ ਦੀ ਜਿਹੜੀ ਤੁਸੀਂ ਗੱਲ ਪੁੱਛ ਰਹੇ ਆ, ਉਹੀ ਤੁਸੀਂ ਇੱਥੇ ਪੁੱਛਣ ਆਏ ਆ ਵੀ ਝਾੜੂ ਤੇ ਆਮ ਆਦਮੀ ਝਾੜੂ ਹੋ ਗਿਆ ਤੇ ਦੂਸਰਾ ਆਪਣਾ ਹੋ ਗਿਆ ਕਾਂਗਰਸ ਹੋ ਗਿਆ, ਇਹਨਾਂ ਦੇ ਵਿਚਕਾਰ ਅਸੀਂ ਵੋਟ ਕਿਹਨੂੰ ਪਾਈਏ? ਮੈਂ ਕਿਸਾਨਾਂ ਨਾਲ ਜੁੜਿਆ ਹੋਇਆ, ਪਰ ਮੈਂ ਇਹ ਗੱਲ ਕਹਿੰਦਾ ਨਹੀਂ, ਪਰ ਗੱਲ ਇਹ ਹੈ ਸੋਚਣ ਵਾਲੀ ਗੱਲ ਹੈ, ਇਹਨੂੰ ਵੀ ਗੰਭੀਰਤਾ ਨਾਲ ਸੋਚੀਏ। ਹੁਣ ਪੰਜਾਬ ਦੇ ਵਿੱਚ ਤਾਂ ਝਾੜੂ ਦਾ ਅਲਾਇੰਸ ਕਾਂਗਰਸ ਦੇ ਨਾਲ ਨਹੀਂ ਹੋਏਗਾ, ਠੀਕ ਆ। ਇਹ ਪੰਜਾਬ ਦੇ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਪੰਜਾਬ ਦੇ ਲੋਕ ਇਹੋ ਜਿਹੇ ਆ, ਭਿਉਂ ਭਿਉਂ ਕੇ ਜੁੱਤੀਆਂ ਮਾਰਨਗੇ ਇਹਨਾਂ ਦੇ ਜੇ ਇਹਨਾਂ ਨੇ ਅਲਾਇੰਸ ਕੀਤਾ। ਵੀ ਤੁਹਾਨੂੰ ਝਾੜੂ ਦੀ ਸਰਕਾਰ ਨੂੰ 92 ਐਮਐਲਏ ਤੁਹਾਨੂੰ ਬਦਲਾਵ ਲਈ ਲੈ ਕੇ ਆਏ ਆ।
ਬਦਲਾਅ ਲਈ ਲੈ ਕੇ ਆਏ।
ਜੇ ਤੁਸੀਂ ਪੰਜਾਬ ਦੇ ਵਿੱਚ ਅਲਾਇੰਸ ਕਰਦੇ ਸੀ, ਇਹਨਾਂ ਨੂੰ ਪਤਾ ਸੀ ਵੀ ਪੰਜਾਬ ਦੇ ਲੋਕ ਜੁੱਤੀਆਂ ਮਾਰਨਗੇ ਭਿਓ ਭਿਓ ਕੇ। ਹੁਣ ਗੱਲ ਇਹ ਆ ਵੀ ਇਹ ਨੈਸ਼ਨਲ ਲੈਵਲ ਤੇ ਕਾਂਗਰਸ ਤੇ ਝਾੜੂ ਦਾ ਅਲਾਇੰਸ ਹੋ ਚੁੱਕਿਆ ਹੈ। ਹੁਣ ਮੈਨੂੰ ਤੁਸੀਂ ਇੱਕ ਗੱਲ ਦੱਸੋ ਵੀ ਜੇ ਅਸੀਂ ਐਮਪੀ ਝਾੜੂ ਦੇ ਹੀ ਜਿਤਾਣੇ ਆ, ਫਿਰ ਅਸੀਂ ਇਹਨਾਂ ਨੂੰ ਵਿਚੋਲਾ ਕਿਉਂ ਪਾਣਾ? ਅਸੀਂ ਸਿੱਧੇ ਹੀ ਆਪਣੇ ਕਾਂਗਰਸ ਨੂੰ ਵੋਟ ਪਾ ਦਾਂਗੇ। ਜੇ ਅਸੀਂ ਝਾੜੂ ਨੂੰ ਐਮਪੀ ਬਣਾ ਕੇ ਜਿਤਾਉਣਾ, ਫਿਰ ਸਾਨੂੰ ਵਿੱਚ ਵਿਚੋਲਾ ਪਾਉਣ ਦੀ ਕੀ ਲੋੜ ਪਈ ਹੈ? ਫਿਰ ਅਸੀਂ ਸਿੱਧੀ ਕਾਂਗਰਸ ਨੂੰ ਪਾ ਦਾਂਗੇ।
ਅੱਛਾ, ਇੱਕ ਸਿਆਸਤ ਦੀ ਤਸਵੀਰ ਹੋਰ ਗੱਲ ਕਹਿੰਦੀ ਆ, ਕਹਿੰਦੇ ਸੈਂਟਰ ਦੇ ਲਾਭ ਤੁਹਾਨੂੰ ਤਾਂ ਮਿਲਣੇ ਆ ਜੇ ਸੇਮ ਸਰਕਾਰ ਸਟੇਟ 'ਚ ਹੋਊਗੀ ਜਾਂ ਸਟੇਟ ਦੀ ਸੇਮ ਸਰਕਾਰ ਸੈਂਟਰ 'ਚ ਬਣੂਗੀ।
ਜੀ। ਜੀ।
ਹੁਣ ਸਟੇਟ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਤਾਂ ਸੈਂਟਰ 'ਚ ਬਣਨੋਂ ਰਹੀ, ਉੱਥੇ ਹੋ ਰਿਹਾ ਗਠਬੰਧਨ।
ਬਣ ਤੋਂ ਰਹੀ, ਹਾਂਜੀ। ਜੀ।
ਹੁਣ ਇੱਥੇ ਤੁਹਾਡੀ ਸਮਝ ਕੀ ਕਹਿੰਦੀ ਆ ਕਿ ਸਟੇਟ ਦੇ ਵਿੱਚ ਸੈਂਟਰ ਦੀ ਗਵਰਨਮੈਂਟ ਆਉਣੀ ਚਾਹੀਦੀ ਆ ਜਾਂ ਇੱਥੋਂ ਦੀ ਗਵਰਨਮੈਂਟ ਜਾਂ ਗਠਬੰਧਨ ਉੱਥੇ ਬਣਨਾ ਚਾਹੀਦਾ?
ਜੀ ਜੀ ਜੀ।
ਤੁਹਾਡੀ ਸਮਝ ਕੀ ਕਹਿੰਦੀ?
ਦੇਖੋ, ਕਈ ਨੀਤੀਆਂ ਜਿਹੜੀਆਂ ਜਿਵੇਂ ਪੈਟਰੋਲ ਡੀਜ਼ਲ ਆ, ਠੀਕ ਆ, ਉਹ ਜਿਹੜੀ ਕੀਮਤਾਂ ਏ ਉਹ ਸੈਂਟਰ ਸਰਕਾਰ ਦੇ ਵੀ ਹੱਥ 'ਚ ਹੁੰਦੀਆਂ, ਜਿੰਨਾ ਟੈਕਸ ਲੱਗਿਆ ਹੋਇਆ। ਹੁਣ ਪੈਟਰੋਲ ਦੀ ਜਿਹੜੀ ਅਸਲ ਕੀਮਤ ਆ, ਜੇ ਆਪਾਂ ਉਹ ਆਮ ਲੋਕਾਂ ਤੱਕ ਬਿਨਾਂ ਟੈਕਸਾਂ ਤੱਕ ਪਹੁੰਚਾਈਏ, ਆਮ ਲੋਕਾਂ ਜਿੰਨੇ ਵੀ ਅਸੀਂ ਆਮ ਲੋਕ ਖੜ੍ਹੇ ਆ, ਸਾਡੇ ਕੋਲੋਂ 35 ਤੇ 40 ਰੁਪਏ ਦੇ ਵਿੱਚ ਡੀਜ਼ਲ ਤੇ ਪੈਟਰੋਲ ਉਹ ਆ ਜਾਏਗਾ। ਪਰ ਗੱਲ ਇਹ ਉਹਦੇ 'ਤੇ ਸੈਂਟਰ ਦਾ ਵੀ ਟੈਕਸ ਆ, ਘਾਟਾ ਸਾਡੇ ਨਾਲ ਪੰਜਾਬ ਵੀ ਨਹੀਂ ਕਰਦਾ, ਉਹਦੇ ਉੱਤੇ ਪੰਜਾਬ ਦਾ ਵੀ ਟੈਕਸ ਆ। ਹੁਣ ਗੱਲ ਇਹ ਆ, ਨੀਤੀਆਂ ਤਾਂ ਚਾਹੇ ਪੰਜਾਬ ਦੀਆਂ, ਚਾਹੇ ਉਹ ਆਪਣਾ ਸੈਂਟਰ ਸਰਕਾਰ ਦੀਆਂ। ਇਹ ਤਾਂ ਲੋਕਾਂ ਨੂੰ ਲੁੱਟਣ ਦੀਆਂ ਨੀਤੀਆਂ ਨਾ, ਪਰ ਸਾਨੂੰ ਤਾਂ ਇਹ ਦੇਖਣਾ ਪੈਣਾ ਵੀ ਸਾਡੇ ਲਈ ਕਿਹੜੀ ਸਰਕਾਰ ਆ ਜਿਹੜੀ। ਇਹ ਉਦੋਂ ਆਊਗਾ ਜਦੋਂ ਸਾਡੇ ਲੋਕ ਜਾਗਰੂਕ ਹੋਣਗੇ। ਸਾਡੇ ਲੋਕਾਂ ਦੇ ਵਿੱਚ ਮੈਂ ਤੁਹਾਨੂੰ ਇਹੀ ਕਹਿਣਾ ਵੀ ਜਾਗਰੂਕਤਾ ਹੈ ਨਹੀਂ। ਇੱਕ ਪਾਸੇ ਅਸੀਂ ਦਿੱਲੀ ਧਰਨਿਆਂ ਦੇ ਉੱਤੇ ਬੈਠ ਕੇ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ, ਦੂਜੇ ਪਾਸੇ ਅਸੀਂ ਅਕਾਲੀ ਦਲ ਨੂੰ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਵੋਟਾਂ ਪਾ ਰਹੇ ਹਾਂ। ਫਿਰ ਸਾਡੇ ਦਿੱਲੀ ਬੈਠਣ ਦਾ ਕੀ ਫਾਇਦਾ ਹੋਇਆ, ਜਦੋਂ ਅਕਾਲੀ ਦਲ ਨੂੰ ਵੋਟ ਪਾ ਕੇ ਉਹ ਜਿਹੜਾ ਗੱਠਜੋੜ ਆ ਉਹ ਤੁਸੀਂ ਬੀਜੇਪੀ ਨੂੰ ਹੀ ਜਿਤਾਉਣਾ ਹੈ? ਤਾਂ ਇਹਨਾਂ ਚੀਜ਼ਾਂ ਨੂੰ ਮੈਨੂੰ ਐ ਲੱਗਦਾ ਵੀ ਸਮਝਣਾ ਪੈਣਾ। ਬਾਕੀ ਬਾਕੀ ਗੱਲ ਹੈ ਸਾਡੀ ਤਰਾਸਦੀ ਇਹ ਆ, ਨੈਸ਼ਨਲ ਪਾਰਟੀਆਂ ਸਿਰਫ ਦੋ ਹੀ ਆ।
ਵਿਚਾਰ ਕਰਨ ਦੀ ਲੋੜ।
ਉਦੋਂ ਤੱਕ ਸਾਡੇ ਮੈਨੂੰ ਲੱਗਦਾ ਦੇਸ਼ ਦਾ ਸੁਧਾਰ ਨਹੀਂ ਹੋਣਾ ਜਦੋਂ ਤੱਕ ਲੋਕ ਧਰਮ ਦੇ ਨਾਮ ਤੇ ਪਾਰਟੀਆਂ ਚੁਣਨਾ ਬੰਦ ਨਹੀਂ ਕਰਨਗੇ। ਦੂਸਰਾ, ਜਦੋਂ ਪੋਲਿਟਿਕਸ 'ਚ ਕੰਪੀਟੀਸ਼ਨ ਨਹੀਂ ਆਊਗਾ।